Jina Dekh ke Andithh keeta। ਦੇਖ ਕੇ ਅਣਡਿੱਠ ਕਰਨਾ ਰੱਬੀ ਗੁਣ ਹੈ। ਇਸ ਪਰਮਾਤਮ ਗੁਣ ਨੂੰ ਧਾਰਨ ਕਰਨ ਲਈ ਬਹੁਤ ਕਠਿਨ ਸਾਧਨਾ ਤੇ ਕਮਾਈ ਦੀ ਲੋੜ ਹੁੰਦੀ ਹੈ। ਦੂਸਰਿਆਂ ਦੇ ਔਗਣਾਂ ਨੂੰ ਅਣਡਿੱਠ ਕਰਨ ਵਾਸਤੇ ਆਕਾਸ਼ ਵਰਗਾ ਵਿਸ਼ਾਲ ਹਿਰਦਾ ਚਾਹੀਦਾ ਹੁੰਦਾ ਹੈ। ਪਰਮਾਤਮਾ ਸਾਡੇ ਹਜ਼ਾਰਾਂ ਔਗਣਾਂ ਨੂੰ ਵੇਖਦਾ ਹੈ, ਪਰ ਸਾਡੇ ਨਾਲ ਕਦੀ ਦੁਨੀਆ ਵਰਗੀਆਂ ਅਦਾਲਤਾਂ ਵਾਂਗ ਨਿਆਂ ਨਹੀਂ ਕਰਦਾ, ਕਿਉਂਕਿ ਉਹ ਬਖਸ਼ਣਹਾਰ ਹੈ। ਸਦਾ ਮਿਹਰ ਦੇ ਘਰ ਵਿੱਚ ਰਹਿੰਦਿਆਂ ਹੋਇਆਂ ਸਾਡਾ ਇਨਸਾਫ ਕਰਦਾ ਹੈ। ਇਤਿਹਾਸ ਦੱਸਦਾ ਹੈ ਕਿ ਸਤਿਗੁਰੂ ਸਾਹਿਬਾਨ ਨੇ ਆਪ ਵੇਖ ਕੇ ਅਣਡਿੱਠ ਕਰਨ ਦੀ ਕਮਾਈ ਕਰਦਿਆਂ ਇਹ ਆਦਰਸ਼ ਦੀ ਸਥਾਪਤੀ ਕੀਤੀ। ਨਿਮਰਤਾ ਦੇ ਪੁੰਜ ਧੰਨ guru amardas ਸਾਹਿਬ ਜੀ ਦੇ ਬਜ਼ੁਰਗ ਸਰੀਰ ਨੂੰ ਗੁਰੂ ਦੇ ਪੁੱਤਰ ਦਾਤੂ ਜੀ ਨੇ ਭਰੀ ਸੰਗਤ ਵਿੱਚ ਈਰਖਾ ਵਸ ਹੋ ਕੇ ਲੱਤ ਮਾਰੀ ਤਾਂ ਆਪ ਜੀ ਨੇ ਦੇਖ ਕੇ ਅਣਡਿੱਠ ਕਰਦਿਆਂ ਬਚਨ ਕੀਤਾ, ਮੇਰੀਆਂ ਬੁੱਢੀਆਂ ਹੱਡੀਆਂ ਕਾਰਨ ਆਪ ਜੀ ਦੇ ਕੋਮਲ ਚਰਨਾਂ ਨੂੰ ਸੱਟ ਲੱਗੀ ਹੋਵੇਗੀ। ਬਹੁਤ ਵੱਡੀ ਪਰਿਭਾਸ਼ਾ ਹੈ ਇਹ ਦੇਖ ਕੇ ਅਣਡਿੱਠ ਕਰਨ ਦੀ। ਸੋ ਵੇਖ ਕੇ ਅਣਡਿੱਠ ਕਰਨ ਦੇ ਪੂਰਨੇ ਸਤਿਗੁਰਾਂ ਆਪ ਪਾਏ ਅਤੇ ਸਿੱਖਾਂ ਨੂੰ ਇਸ ਜੀਵਨ ਮਾਰਗ ਤੇ ਚੱਲਣ ਲਈ ਪ੍ਰੇਰਿਆ, ਕਿਉਂਕਿ ਵੇਖ ਕੇ ਅਣਡਿੱਠ ਕਰਨਾ ਅਤੇ ਖਿਮਾ ਕਰ ਦੇਣਾ ਇਸ ਤੋਂ ਵੱਡਾ ਹੋਰ ਕੋਈ ਤਪ ਨਹੀਂ।